Christian Peace Council of India ਦੇ ਕੌਮੀ ਚੇਅਰਮੈਨ ਬਿਸ਼ਪ ਉਲਫਤ ਰਾਜ ਦੀ ਅਗਵਾਈ ਵਿੱਚ ਸਤਾਈ ਤਰੀਕ ਦਿਨ ਸ਼ੁੱਕਰਵਾਰ ਡਾਰਕਨੈਸ ਟੂ ਲਾਈਟ ਚਰਚ ਅੰਮ੍ਰਿਤਸਰ ਵਿਖੇ ਪ੍ਰਾਰਥਨਾ ਯੋਧਿਆਂ ਵੱਲੋਂ ਵਿਸ਼ਵ ਭਾਰਤ ਤੇ ਪੰਜਾਬ ਦੀ ਸ਼ਾਂਤੀ ਲਈ ਰੋਜ਼ਾ ਪ੍ਰਾਰਥਨਾ ਸਭਾ ਕੀਤੀ ਗਈ, ਜਿਸ ਵਿੱਚ ਪਰਮੇਸ਼ਰ ਦੇ ਦਾਸ ਤੇ ਸੰਗਤਾਂ ਨੇ ਵੱਡੀ ਗਿਣਤੀ ਵਿੱਚ ਪਹੁੰਚ ਕੇ ਰੋਜ਼ਾ ਪ੍ਰਾਰਥਨਾ ਸਭਾ ਵਿੱਚ ਹਿੱਸਾ ਲਿਆ ਤੇ ਬਿਸ਼ਪ ਉਲਫਤ ਰਾਜ ਵੱਲੋਂ ਵਿਸ਼ਵ ਭਾਰਤ ਤੇ ਪੰਜਾਬ ਦੀ ਸ਼ਾਂਤੀ ਲਈ ਵਿਸ਼ੇਸ਼ ਤੌਰ ਤੇ ਪ੍ਰਾਰਥਨਾ ਵੀ ਕੀਤੀ ਗਈ ਤੇ ਨਾਲ ਹੀ ਪਵਿੱਤਰ ਗ੍ਰੰਥ ਬਾਈਬਲ ਵਿੱਚੋਂ ਸਭ ਦੇਸ਼ ਵਾਸੀਆਂ ਲਈ ਮੈਸੇਜ ਵੀ ਦਿੱਤਾ ਗਿਆ। ਇਸ ਸ਼ਾਂਤੀ ਰੋਜ਼ਾ ਪ੍ਰਾਰਥਨਾ ਵਿੱਚ ਕ੍ਰਿਸਚੀਅਨ ਪੀਸ ਕੌਂਸਲ ਇੰਡੀਆ ਦੇ ਸਾਰੇ ਹੀ ਅਹੁਦੇਦਾਰਾਂ ਨੇ ਮੌਕੇ ਤੇ ਪਹੁੰਚ ਕੇ ਹਿੱਸਾ ਲਿਆ, ਜਿਨ੍ਹਾਂ ਦੇ ਨਾਮ ਇਸ ਤਰ੍ਹਾਂ ਨੇ: ਕੌਮੀ ਚੇਅਰਮੈਨ ਬਿਸ਼ਪ ਉਲਫਤ ਰਾਜ, ਰੈਵਰੈਂਟ ਹੀਰਾ ਮਸੀਹ ਜਨਰਲ ਸੈਕਟਰੀ, ਪਾਸਟਰ ਬੂਆ ਜੀ ਵਾਈਸ ਚੇਅਰਮੈਨ, ਸੰਤ ਬਲਵਿੰਦਰ ਜੌਨ, ਪਾਸਟਰ ਰੂਫਨ joint secretary, pastor Navjot Gill vice chairman youth wing Punjab, pastor Sukhjinder Kaur ਇਸਤਰੀ ਸਭਾ ਜ਼ਿਲ੍ਹਾ ਪ੍ਰਧਾਨ, pastor William John chairman prayer wing, pastor Vijay cashier, pastor Manoj president Batala, pastor Pradeep vice chairman ਜ਼ਿਲ੍ਹਾ ਅੰਮ੍ਰਿਤਸਰ, pastor Haroon Raj vice chairman youth, pastor Gurinder chairman ਜ਼ਿਲ੍ਹਾ ਅੰਮ੍ਰਿਤਸਰ, ਪਾਸਟਰ ਗਰੀਬਦਾਸ, ਪਾਸਟਰ ਚਮਨ ਲਾਲ ਮਸੀਹ ਚੀਫ ਐਡਵਾਈਜ਼ਰ, ਪਾਸਟਰ ਤ- ਤਰਸੇਮ ਸਿੰਘ, ਪਾਸਟਰ ਨਿਰਮਲ ਸਿੰਘ, ਪਾਸਟਰ ਸ਼ਿੰਦਰ ਮਸੀਹ, ਪਾਸਟਰ ਜਗੀਰ ਮਸੀਹ ਤੇ ਹੋਰ ਵੀ ਸਰਮੌਰ ਆਗੂ ਮੌਕੇ ਤੇ ਮੌਜੂਦ ਸਨ, ਜੋ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ।
ਸਾਰਿਆਂ ਨੂੰ ਜੈ ਮਸੀਹ ਦੀ। Sach Di Awaaz Channel ਵਿੱਚ ਮੈਂ ਆਪ ਸਾਰਿਆਂ ਦਾ ਸਵਾਗਤ ਕਰਦਾ ਹਾਂ ਔਰ ਮੈਂ ਪਾਸਟਰ ਨਵਜੋਤ ਗਿੱਲ। ਅੱਜ ਅਸੀਂ ਪਹੁੰਚੇ ਹਾਂ ਫਤਿਹਗੜ੍ਹ ਚੂੜੀਆਂ ਰੋਡ ਦੇ ਉੱਤੇ ਡਾਰਕਨੈਸ ਟੂ ਲਾਈਟ ਚਰਚ ਦੇ ਵਿੱਚ, ਅ, ਜਿੱਥੇ ਕ੍ਰਿਸਚੀਅਨ ਪੀਸ ਕੌਂਸਲ ਹੈ ਇੰਡੀਆ ਦੇ ਕੌਮੀ ਚੇਅਰਮੈਨ ਬਿਸ਼ਪ ਉਲਫਤ ਰਾਜ ਜੀ ਵੱਲੋਂ ਅੱਜ ਇੱਕ ਭਾਰੀ ਇੱਕ ਸਭਾ ਜਿਹੜੀ ਇੱਕ ਪਾਸਟਰਾਂ ਦੀ ਮੀਟਿੰਗ ਬੁਲਾਈ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਰੋਜ਼ਾ ਪ੍ਰਾਰਥਨਾ ਜੋ ਮੀਟਿੰਗ ਸਵੇਰ ਤੋਂ ਲੈ ਕੇ ਸ਼ਾਮ ਤੱਕ ਜੋ ਕੀਤੀ ਗਈ ਔਰ ਸਾਰੇ ਹੀ ਪਾਸਟਰ ਸਾਹਿਬਾਨ ਔਰ ਜਿੰਨੇ ਵੀ ਸਰਮੌਰ ਆਗੂ ਇਸ ਜਗ੍ਹਾ ਦੇ ਉੱਤੇ ਪਹੁੰਚੇ ਨੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ। ਸਾਡੇ ਵਿੱਚ ਕੌਮੀ ਚੇਅਰਮੈਨ ਬਿਸ਼ਪ ਉਲਫਤ ਰਾਜ ਜੀ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਅੱਜ ਦੀ ਇਸ ਸਭਾ, ਅੱਜ ਦੀ ਇਸ ਮੀਟਿੰਗ ਨੂੰ ਲੈ ਕੇ ਕਿ ਕਿਵੇਂ ਪਰਮੇਸ਼ਵਰ ਦੀ ਉਹਨਾਂ ਨੇ ਜੋ ਸ਼ਾਂਤੀ ਸਭਾ ਨੂੰ, ਅ, ਸਾਰੀ ਇਸ ਮੀਟਿੰਗ ਨੂੰ ਕਿੱਦਾਂ ਮੈਨੇਜ ਕੀਤਾ ਹੈ, ਉਹਦੇ ਬਾਰੇ ਵਿੱਚ ਆਓ ਗੱਲਬਾਤ ਕਰਦੇ ਹਾਂ। ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਸਭ ਤੋਂ ਪਹਿਲਾਂ ਜੈ ਮਸੀਹ ਦੀ ਔਰ Sach Di Awaaz Channel ਵਿੱਚ ਅ, ਤੁਹਾਡਾ ਅਸੀਂ ਸਵਾਗਤ ਕਰਦੇ ਹਾਂ।
ਧੰਨਵਾਦ ਜੀ, ਧੰਨਵਾਦ।
ਔਰ ਅਸੀਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦੇ ਹਾਂ ਕਿ ਇਸ ਸ਼ਾਂਤੀ ਸਭਾ ਮੀਟਿੰਗ ਦੇ ਵਿੱਚ ਜੋ ਇਹ ਰੱਖੀ ਗਈ ਆ, ਇਹ ਕਿਸ ਵਿਸ਼ੇ ਦੇ ਵਿੱਚ ਔਰ ਕਿਸ ਸਬੰਧ ਦੇ ਵਿੱਚ ਰੱਖੀ ਗਈ?
ਮੈਂ ਹੁਣੇ ਪ੍ਰਭੂ ਦੇ ਵਚਨ ਦੁਆਰਾ ਪ੍ਰਚਾਰ ਕੀਤਾ ਆ। ਅਜ਼ਰਾ ਦੀ ਕਿਤਾਬ ਵਿੱਚ ਹੈਕਲ ਤੋੜੀ ਗਈ ਸੀ, ਉਹਨੂੰ ਬਣਾਉਣ ਵਾਸਤੇ ਰੱਬ ਦੇ ਲੋਕਾਂ ਨੇ ਉਹਨਾਂ ਕਿਹਾ ਵੀ ਅਸੀਂ ਯੋਗ ਨਹੀਂ ਸਮਝਿਆ ਵੀ ਬਾਦਸ਼ਾਹ ਦੇ ਤਰਲੇ ਕੱਢੀਏ। ਰੱਬ ਅੱਗੇ, ਸੱਚੇ ਪਰਮੇਸ਼ਰ ਅੱਗੇ ਉਹਨਾਂ ਹੋਕਾ ਦਿੱਤਾ। ਅਸੀਂ ਵੀ ਹੋਕਾ ਦਿੱਤਾ ਸੀ ਵੀ ਆਓ ਰੋਜ਼ਾ ਦੁਆ ਰੱਖਾਂਗੇ। ਹੋਕਾ ਦਿੱਤਾ, ਕਹਿੰਦੇ ਵੀ ਰੱਬ ਅੱਗੇ ਤਰਲੇ ਕੀਤੇ, ਰੱਬ ਨੇ ਸੁਣੀ। ਜਿਹੜੇ ਕੰਮ ਬਾਦਸ਼ਾਹੀਆਂ ਨਹੀਂ ਕਰ ਸਕਦੀਆਂ, ਸਾਡਾ ਖੁਦਾ ਰਾਜਿਆਂ ਦਾ ਰਾਜਾ ਤੇ ਪ੍ਰਭੂ ਦਾ ਪ੍ਰਭੂ ਕਰਦਾ ਹੈ। ਅਸਤਰ ਦੀ ਕਿਤਾਬ ਵਿੱਚ ਹੀ ਹੁਣੇ ਪ੍ਰਚਾਰ ਕੀਤਾ ਹੈ। ਕਾਨੂੰਨ ਬਣ ਗਿਆ ਕਿ ਰੱਬ ਦੇ ਲੋਕ ਸਾਰੇ ਯਹੂਦੀ ਕਤਲ ਕਰ ਦਿੱਤੇ ਜਾਣ। ਉਹਨਾਂ ਨੇ ਰੋਜ਼ਾ ਰੱਖ ਕੇ ਦੁਆ ਕੀਤੀ, ਬਾਦਸ਼ਾਹ ਤੋਂ ਕਾਨੂੰਨ ਤੁੜਵਾਇਆ ਜਿਹੜਾ ਉਹਨਾਂ ਦੇ ਆਪੋਜੀਟ ਬਣ ਗਿਆ। ਇਹਨਾਂ ਦਿਨਾਂ ਵਿੱਚ ਸਾਡੇ ਪੰਜਾਬ ਹਿੰਦੁਸਤਾਨ ਵਿੱਚ ਇਹੋ ਜਿਹੇ ਕਈ ਕਾਨੂੰਨ ਬਣਦੇ ਜਾ ਰਹੇ ਆ ਕਿ ਮਸੀਹਾਂ ਲਈ ਮੁਸ਼ਕਲ ਦੀ ਗੱਲ ਆ, ਮਸੀਹਾਂ ਲਈ ਪ੍ਰਚਾਰ ਕਰਨਾ ਮੁਸ਼ਕਲ ਹੈ। ਜਿਸ ਤਰ੍ਹਾਂ ਬਹੁਤ ਸਾਰੇ ਲੋਕ ਪ੍ਰਭੂ ਕੋਲ ਆ ਰਹੇ ਆ, ਚਰਨਾਂ ਵਿੱਚ ਆ ਰਹੇ ਆ, ਪ੍ਰਭੂ ਨੂੰ ਕਬੂਲ ਕਰ ਰਹੇ ਆ, ਉਹ ਝੂਠ ਸੱਚ ਉਹਨਾਂ ਦੇ ਆਪੋਜੀਟ ਬੋਲ ਕੇ ਕਿ ਲਾਲਚ ਦਿੰਦੇ ਆ ਜਾਂ ਇਹ ਜ਼ਬਰਦਸਤੀ ਧਰਮ ਬਦਲਦੇ ਆ। ਉਸ ਸੰਬੰਧ ਚ ਅਸੀਂ ਚਾਹਿਆ ਹੈ ਕਿ ਅਸੀਂ ਖੁਦਾ ਅੱਗੇ ਰੋਵਾਂਗੇ, ਜਿਉਂਦੇ ਪਰਮੇਸ਼ਰ ਅੱਗੇ, ਜੋ ਬਾਈਬਲ ਦੀਆਂ ਉਦਾਹਰਨਾਂ ਨੇ। ਸੋ ਅੱਜ ਅਸੀਂ ਵਿਸ਼ਵ ਭਾਰਤ ਤੇ ਪੰਜਾਬ ਦੀ ਸ਼ਾਂਤੀ ਲਈ ਰੋਜ਼ਾ ਦੁਆ ਰੱਖਿਆ ਹੈ ਕਿ ਸਾਡੇ ਚਰਚ ਤਰੱਕੀ ਕਰਨ, ਸਾਰੀ ਦੁਨੀਆ ਬਚਾਈ ਜਾਵੇ ਔਰ ਪਰਮੇਸ਼ਰ ਤੋਂ ਸਾਮਰਥ ਮੰਗੀ। ਇਸ ਗੱਲ ਦਾ ਅਸੀਂ ਰੋਜ਼ਾ ਦੁਆ ਰੱਖਿਆ।
ਔਰ ਇਸ ਸਭਾ ਦੇ ਵਿੱਚ ਅਸੀਂ ਜਾਣਨਾ ਚਾਹਾਂਗੇ ਬਿਸ਼ਪ ਸਾਹਿਬ ਤੁਹਾਡੇ ਕੋਲੋਂ ਕਿ ਕੌਣ ਕੌਣ ਇਸ ਜਗ੍ਹਾ ਦੇ ਉੱਤੇ ਪਹੁੰਚਿਆ ਔਰ ਕ੍ਰਿਸਚੀਅਨ ਪੀਸ ਕੌਂਸਲ ਇੰਡੀਆ ਅ, ਦੇ ਵੱਲੋਂ ਜਿੰਨੇ ਵੀ ਅਹੁਦੇਦਾਰ ਆ, ਉਹਨਾਂ ਦੇ ਵਿੱਚ ਕੌਣ ਕੌਣ ਇਸ ਜਗ੍ਹਾ ਦੇ ਉੱਤੇ ਪਹੁੰਚਿਆ ਹੈ?
ਸਾਡੇ ਵਿੱਚ ਤੁਸੀਂ ਫੋਟੋ ਵੀ ਦੇਖ ਰਹੇ ਜੇ, ਮੈਂ ਤੁਹਾਨੂੰ ਲਿਖ ਕੇ ਦੇ ਦਾਂਗਾ। ਬਹੁਤ ਹੀ ਪ੍ਰਭੂ ਦੇ ਆਦਰਯੋਗ ਕ੍ਰਿਸਚਨ ਪੀਸ ਕੌਂਸਲ ਦੇ ਅਹੁਦੇਦਾਰ ਪਹੁੰਚੇ ਆ। ਸੋ ਤੁਸੀਂ ਨਾਮ ਬੋਲ ਦੇਣਾ, ਸਭ ਦੇ ਨਾਮ ਬੋਲਾਂਗਾ ਬਹੁਤ ਟਾਈਮ ਲੱਗੇਗਾ। ਬਹੁਤ ਹੀ ਵਡਮੁੱਲੇ ਪ੍ਰਭੂ ਦਾਸ ਜਿਹੜੇ ਖੁਦ ਵੀ ਰੋਜ਼ਾ ਦੁਆ ਆਪਣੇ ਚਰਚਾਂ 'ਚ ਬਹੁਤ ਜ਼ਿਆਦਾ ਰੱਖਦੇ ਆ, ਪਰ ਇਕੱਠੇ ਹੋ ਕੇ ਦੁਆ ਕਰਨਾ ਖਾਸ ਆਸ਼ੀਸ਼ ਆਉਂਦੀ ਏ। ਅੱਜ ਸਾਡੇ ਕੋਲ ਆਏ, ਅਸੀਂ ਪ੍ਰਭੂ ਦੀ ਮਹਿਮਾ ਕੀਤੀ ਏ, ਰੋਜ਼ਾ ਦੁਆ ਰੱਖਿਆ। ਧੰਨ।
ਔਰ ਅਸੀਂ ਤੁਹਾਡੇ ਕੋਲ ਜਾਣਨਾ ਚਾਹੁੰਦੇ ਹਾਂ ਕਿ ਅ, ਪਿਛਲੇ ਦਿਨੀ ਜੋ ਛੱਬੀ ਜਨਵਰੀ ਨੂੰ ਲੈ ਕੇ ਜੋ ਅ, ਲੰਘੀ ਆ, ਉਹਦੇ ਵਿਸ਼ੇ ਦੇ ਵਿੱਚ ਤੁਸੀਂ ਸਾਰਿਆਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਔਰ ਇਸ ਅ, ਅ, ਜੋ ਇਹ ਸਭਾ, ਇਹ ਮੀਟਿੰਗ ਵੀ ਰੱਖੀ ਗਈ ਵਿਸ਼ਵ ਦਾ ਔਰ ਪੂਰੇ ਭਾਰਤ ਔਰ ਪੂਰੇ ਇੰਡੀਆ ਦੀ ਸ਼ਾਂਤੀ ਦੇ ਲਈ ਜੋ ਪ੍ਰਾਰਥਨਾ ਮੀਟਿੰਗ ਰੋਜ਼ਾ ਰੱਖ ਕੇ ਦੁਆ ਪ੍ਰਾਰਥਨਾ ਕੀਤੀ ਗਈ, ਉਹਦੇ ਸਬੰਧ ਦੇ ਵਿੱਚ ਔਰ ਛੱਬੀ ਜਨਵਰੀ ਦੇ ਸਬੰਧ ਵਿੱਚ ਸਾਰਿਆਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਸਾਡੇ ਪਵਿੱਤਰ ਬਾਈਬਲ ਵਿੱਚ ਲਿਖਿਆ, ਆਪਣੇ ਦੇਸ਼ ਲਈ, ਦੇਸ਼ ਦੇ ਅਧਿਕਾਰੀਆਂ ਲਈ ਦੁਆ ਕਰੋ। ਸੋ ਛੱਬੀ ਜਨਵਰੀ ਯਾਨੀ ਕਿ ਜਦੋਂ ਸਾਡਾ ਸੰਵਿਧਾਨ ਬਣਿਆ ਹੈ, ਸਾਡਾ ਸੰਵਿਧਾਨ ਹਿੰਦੁਸਤਾਨ ਦਾ ਬਹੁਤ ਵਧੀਆ ਆ, ਲੋਕਾਂ ਨੂੰ ਉੱਚੇ ਉੱਚਾ ਉਠਾਉਣ ਵਾਲਾ ਆ। ਚਾਹੇ ਉਹਦਾ ਪੂਰੀ ਤਰ੍ਹਾਂ ਪੂਰਤੀ ਨਹੀਂ ਹੁੰਦੀ, ਪਰ ਫਿਰ ਵੀ ਅਸੀਂ ਉਹ ਸੰਵਿਧਾਨ ਬਣਿਆ ਆ। ਗਣਤੰਤਰ ਦਿਵਸ ਮਨਾਇਆ ਗਿਆ ਛੱਬੀ ਜਨਵਰੀ ਨੂੰ, ਅਸੀਂ ਵੀ ਸ਼ਾਮਲ ਹਾਂ। ਅਸੀਂ ਦੇਸ਼ ਜੇ ਦੇਸ਼ 'ਚ ਰਹਿੰਦੇ ਹਾਂ, ਹਿੰਦੁਸਤਾਨ 'ਚ, ਅਸੀਂ ਇਸ ਲਈ ਆਸ਼ੀਸ਼ ਮੰਗਦੇ ਹਾਂ, ਬਰਕਤ ਮੰਗਦੇ ਹਾਂ। ਪ੍ਰਧਾਨ ਮੰਤਰੀ ਲਈ, ਮੁੱਖ ਮੰਤਰੀ, ਸਭ ਅਧਿਕਾਰੀਆਂ ਲਈ ਅਸੀਂ ਦੁਆ ਕਰਦੇ ਹਾਂ ਕਿ ਰੱਬ ਉਹਨਾਂ ਨੂੰ ਬੁੱਧ ਦੇਵੇ, ਚੰਗੇ ਢੰਗ ਨਾਲ ਦੇਸ਼ ਨੂੰ ਚਲਾ ਸਕਣ।
ਅ, ਅਸੀਂ ਲਾਸਟ ਵਿੱਚ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਅ, ਕਿ ਜੋ ਕ੍ਰਿਸਚਨ ਪੀਸ ਕੌਂਸਲ ਇੰਡੀਆ ਜਿਹੜੀ ਆ ਉਹ ਕੰਮ ਕਰ ਰਹੀ ਆ, ਉਹਨਾਂ ਦੀ ਰਣਨੀਤੀ ਕੀ ਆ ਕ੍ਰਿਸਚਨ ਪੀਸ ਕੌਂਸਲ ਇੰਡੀਆ ਦੀ, ਔਰ ਉਹਨਾਂ ਨੇ ਦੇਸ਼ ਵਾਸੀਆਂ ਦੇ ਲਈ ਔਰ ਪੂਰੇ ਪੰਜਾਬ, ਪੂਰੇ ਇੰਡੀਆ ਦੇ ਲਈ ਉਹ ਕੀ ਕੀ ਕੰਮ ਕਰਦੇ ਨੇ?
ਸੋ ਸਾਡੇ ਵਿੱਚ ਸਾਡੇ ਪੁਰਾਣੇ ਸਾਥੀ ਕ੍ਰਿਸਚਨ ਪੀਸ ਕੌਂਸਲ ਦੇ ਖੜੇ ਆ। ਅਸੀਂ ਸੰਸਥਾ ਬਣਾਈ ਸੀ, ਪਾਸਟਰ ਐਸੋਸੀਏਸ਼ਨ ਆ, ਪਾਸਟਰਾਂ ਦੇ ਉਥਾਨ ਵਾਸਤੇ ਆ। ਕਿਸੇ ਨੂੰ ਆਰਡੀਨੇਸ਼ਨ ਚਾਹੀਦਾ ਆ, ਆਇਡੈਂਟੀ ਕਾਰਡ ਚਾਹੀਦਾ ਆ, ਮੈਰਿਜ ਸਰਟੀਫਿਕੇਟ ਚਾਹੀਦਾ ਆ, ਜਾਂ ਕੋਈ ਕੋਈ ਵੀ ਕਾਗਜ਼ ਚਾਹੀਦਾ, ਅਸੀਂ ਦਿੰਦੇ ਆ ਔਰ ਦੁੱਖ ਸੁੱਖ ਵਿੱਚ ਉਹਨਾਂ ਦੇ ਨਾਲ ਵੀ ਖਲੋਂਦੇ ਆ। ਇਸ ਤੱਕ ਕਿ ਸਾਡੀ ਏਕਤਾ ਦੀ ਵਜ੍ਹਾ ਨਾਲ ਬਹੁਤ ਸਾਰੇ ਐਮਐਲਏ, ਸਰਕਾਰਾਂ ਵੀ ਸਾਡੇ ਕੋਲ ਆਉਂਦੀਆਂ। ਅਸੀਂ ਪ੍ਰੇਅਰ ਕਰਦੇ ਹਾਂ, ਓਨਲੀ ਪ੍ਰੇਅਰ ਕਰਦੇ ਹਾਂ, ਕਿਸੇ ਨੂੰ ਜੁਆਇਨ ਨਹੀਂ ਕਰਦੇ। ਤੇ ਉਹ ਫਿਰ ਇਸ ਕਰਕੇ ਕਿਉਂਕਿ ਸਾਡੇ ਕੋਲ ਆਉਂਦੇ ਆ, ਅਸੀਂ ਆਪਣੀ ਕਮਿਊਨਿਟੀ ਲਈ ਜਦੋਂ ਕੋਈ ਮੀਟਿੰਗ ਕਰਨੀ ਹੁੰਦੀ, ਪ੍ਰੋਗਰਾਮ ਕਰਨਾ ਹੁੰਦਾ, ਅਸੀਂ ਉਹਨਾਂ ਕੋਲ ਮਦਦ ਵੀ ਮੰਗਦੇ, ਉਹ ਸਾਡੀ ਪੂਰੀ ਮਦਦ ਕਰਦੇ ਆ।
ਠੀਕ ਹੈ ਬਿਸ਼ਪ ਸਾਹਿਬ, ਅਸੀਂ ਜਾਣਨਾ ਚਾਹੁੰਦੇ ਹਾਂ ਕਿ ਜਿਵੇਂ ਕਿ ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਐਸੇ ਪਾਸਟਰ ਨੇ ਜਿਨ੍ਹਾਂ ਦੇ ਕੋਲ ਸਰਟੀਫਿਕੇਟ ਨਹੀਂ ਆ, ਔਰ ਤੁਹਾਡੇ ਕੋਲ ਸਰਟੀਫਿਕੇਟ ਕਿਵੇਂ ਪ੍ਰਾਪਤ ਕਰ ਸਕਦੇ ਆ?
ਜਿਨ੍ਹਾਂ ਕੋਲ, ਮੈਂ ਤੇ ਅੱਗੇ ਵੀ ਕਹਿਣਾ ਕਿਹਾ ਹੈ ਕਿ ਅ, ਮਸੀਹ ਵਿਰੋਧੀ ਲੋਕ ਕਹਿੰਦੇ ਅਖੌਤੀ ਪਾਸਟਰ। ਅਖੌਤੀ ਦਾ ਮਤਲਬ ਹੁੰਦਾ ਜਿਹੜਾ ਆਪਣੇ ਆਪ ਬਣਿਆ।
ਜੀ ਜੀ
ਆਪਣੇ ਆਪ ਬਣਿਆ ਹੈ। ਸਾਡੀ ਇੱਕ ਧਾਰਮਿਕ ਬੋਡੀ ਹੈ, ਉੱਨੀ ਸੌ ਨੜਿੰਨਵੇਂ ਚ ਰਜਿਸਟਰ ਹੋਈ ਸੀ। ਪਾਸਟਰ ਚਮਨ ਜੀ ਮੇਰੇ ਨਾਲ ਖੜੇ ਆ, ਸਾਡੇ ਨਾਲ ਹੀ ਫਾਊਂਡਰ ਹੀ ਇਹ ਵੀ ਰਹੇ ਨੇ। ਉੱਨੀ ਸੌ ਨੜਿੰਨਵੇਂ ਚ ਇਹ ਸੰਸਥਾ ਬਣੀ ਸੀ ਤੇ ਅਸੀਂ ਚਾਹੁੰਦੇ ਵੀ ਜਿਨ੍ਹਾਂ ਕੋਲ ਕੋਈ ਕਾਗਜ਼ ਪੱਤਰ ਨਹੀਂਗਾ, ਐਜ ਏ ਕਮਿਸ਼ਨ ਆ, ਔਰ ਜੋ ਵੀ ਚਾਹੀਦਾ, ਆਰਡੀਨੇਸ਼ਨ ਚਾਹੀਦਾ ਆ, ਆਇਡੈਂਟੀ ਕਾਰਡ ਚਾਹੀਦਾ ਆ, ਮੈਰਿਜ ਸਰਟੀਫਿਕੇਟ ਚਾਹੀਦਾ ਆ, ਜਾਂ ਕੋਈ ਹੋਰ ਵੀ ਕੋਈ ਕਾਗਜ਼ ਚਾਹੀਦਾ, ਸਾਡੇ ਕੋਲ ਆਈਏ ਤੇ ਸਾਡੇ ਮੈਂਬਰ ਬਣੀਏ ਪੀਸ ਕੌਂਸਲ ਦੇ, ਅਸੀਂ ਉਹਨਾਂ ਨੂੰ ਦੇਵਾਂਗੇ।
ਧੰਨਵਾਦ ਜੀ। ਔਰ ਤੁਸੀਂ ਦੇਖ ਸਕਦੇ ਹੋ ਕਿ ਅੱਜ ਸਾਡੇ ਵਿਚਕਾਰ ਜੋ ਕੌਮੀ chairman Christian piece council India ਦੇ ਬਿਸ਼ਪ ਉਲਫਤ ਰਾਜ ਜੀ ਸਾਡੇ ਵਿੱਚ ਮੌਜੂਦ ਸਨ। ਉਹਨਾਂ ਨੇ ਬਹੁਤ ਹੀ ਵਧੀਆ ਪੂਰੇ ਵਿਸ਼ਵ ਔਰ ਪੂਰੇ ਭਾਰਤ, ਪੂਰੇ ਇੰਡੀਆ ਦੇ ਲਈ ਇੱਕ ਮੈਸੇਜ ਦਿੱਤਾ ਆ, ਕਿਉਂਕਿ ਜਿਹੜੀ ਮਸੀਹ ਕੌਮ ਆ ਇਹ ਸ਼ਾਂਤੀ, ਅ, ਪੂਰੀ ਇੰਡੀਆ ਦੀ ਸ਼ਾਂਤੀ ਦੇ ਲਈ ਇਹ ਚਾਹੁੰਦੀ ਆ ਔਰ ਰੋਜ਼ੇ ਪ੍ਰਾਰਥਨਾ ਦੇ ਨਾਲ ਇਹ ਸਾਰੀ ਕੌਮ ਦੇ ਵਾਸਤੇ ਦੁਆਵਾਂ ਕਰਦੀ ਆ। ਸੋ ਅਸੀਂ ਧੰਨਵਾਦ ਕਰਦੇ ਆ ਕਿ ਜੋ ਮਸੀਹ ਲੋਕ ਆ ਉਹ ਪਰਮੇਸ਼ਰ ਦੇ ਵਿੱਚ ਉਹ ਸ- ਸੱਚਮੁੱਚ ਉਹ ਦੁਨੀਆ ਦੀ ਸ਼ਾਂਤੀ ਚਾਹੁੰਦੀ ਆ। ਸੋ ਅਸੀਂ ਧੰਨਵਾਦ ਕਰਦੇ ਆ ਬਿਸ਼ਪ ਉਲਫਤ ਰਾਜ ਜੀ ਦਾ ਔਰ ਜਿੰਨੇ ਵੀ ਸਰਮੌਰ ਆਗੂ ਇਸ ਜਗ੍ਹਾ ਦੇ ਉੱਤੇ ਖੜੇ ਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਲਾਸਟ ਵਿੱਚ ਅਸੀਂ ਅ, ਕਹਿਣਾ ਚਾਹਾਂਗੇ ਕਿ ਮਸੀਹ ਕੌਮ ਦਾ ਇੱਕ ਜਿਹੜਾ ਨਾਰਾ ਆ, ਅਸੀਂ ਚਾਹਾਂਗੇ ਕਿ ਬਿਲਫ- ਬਿਸ਼ਪ ਉਲਫਤ ਰਾਜ ਜੀ ਇਸ ਨਾਰੇ ਨੂੰ ਬੁਲੰਦ ਕਰਦੇ ਹੋਏ ਔਰ ਉਹਨਾਂ ਦੇ ਨਾਲ ਸਹਿਯੋਗੀ ਵੀ ਇਸ ਨਾਰੇ ਨੂੰ ਬੁਲੰਦ ਕਰਨਗੇ।
ਹਾਲੇਲੂਇਆ, ਯੀਸ਼ੂ ਮਸੀਹ ਕੇ ਨਾਮ ਕੀ।
ਸੋ ਤੁਸੀਂ Sach Di Awaaz Channel ਨਾਲ ਇਸੇ ਤਰ੍ਹਾਂ ਹੀ ਤੁਸੀਂ ਬਣੇ ਰਹਿਣਾ ਔਰ ਅਸੀਂ ਨਵੀਆਂ-ਨਵੀਆਂ ਜਿਹੜੀਆਂ ਵੀਡੀਓ ਆ, ਉਹ ਲੈ ਕੇ ਤੁਹਾਡੇ ਵਾਸਤੇ ਆਉਂਦੇ ਹੀ ਰਹਿੰਦੇ ਆ। ਔਰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ Sach Di Awaaz Channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਪਰਮੇਸ਼ਵਰ ਤੁਹਾਨੂੰ ਬਰਕਤ ਦੇਵੇ। ਸਾਰਿਆਂ ਨੂੰ ਜੈ ਮਸੀਹ ਦੀ। ਧੰਨਵਾਦ।